ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵਲੌਗਸ ਬਾਬਾ ਦੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗਾਇਸ ਭੈਣੋ, ਕਿੱਦਾਂ ਹਾਲ ਚਾਲ ਤੁਹਾਡੇ? ਠੀਕ ਠਾਕ ਹੋ? ਵਧੀਆ ਹੋ? ਤੇ ਦੇਖੋ ਜੀ, ਅੱਜ ਹੋ ਗਈ ਤੀਹ ਤਰੀਕ ਤੇ ਸਾਢੇ ਕੁ ਅੱਠ ਵਜੇ ਦਾ ਹੋ ਗਿਆ ਟਾਈਮ ਤੇ ਬੱਦਲਵਾਈ ਹੋਈ ਪਈ ਆ ਬਾਹਰ ਤਾਂ ਲੱਗਦਾ ਧੁੱਪ ਚੜ੍ਹ ਗਈ। ਦੁਪਹਿਰ ਨੂੰ ਦੇਖੋ ਹੁਣ ਹਨਾ। ਦੇਖੋ ਜੀ, ਸਾਲ ਦਾ ਐਂਡ ਲਾ ਦਿਨ ਤੇ ਤੀਹ ਦਸੰਬਰ ਅੱਜ ਤੇ ਕੱਲ੍ਹ ਹੈਗਾ ਦਿਨ ਸਾਂਝਾ। ਤੇ ਮੇਰੇ ਗਾਇਸ ਭੈਣੋ, ਇਹ ਤੁਹਾਨੂੰ ਪਤਾ ਵੀ ਠੰਡ ਵਿੱਚ ਸਾਗ ਦਾ ਬਹੁਤ ਕਰੇਜ਼ ਹੁੰਦਾ ਨਾ ਆਪਾਂ ਨੂੰ। ਤੇ ਆਹ ਦੇਖੋ ਜੀ, ਮੈਂ ਹੁਣ ਸਾਗ ਤਿਆਰ ਕਰਕੇ ਰੱਖ ਲਿਆ, ਮਤਲਬ ਰਾਤ ਹੀ। ਤੇ ਕੱਲ੍ਹ ਮੈਂ ਸ਼ਾਮੀ ਖੂਹ ਨੂੰ ਗਈ ਸੀਗੀ, ਡਾਕਟਰ ਸਾਹਿਬ ਦੋਨੇ ਜਾਣੇ ਗਏ ਸੀ ਤੇ ਮੈਨੂੰ ਗੰਦਲਾਂ ਬਹੁਤ ਵਧੀਆ ਲੱਗੀਆਂ ਉੱਥੇ ਤੇ ਮੈਂ ਮੇਰੇ ਤੋਂ ਦੇਖ ਕੇ ਰਿਹਾ ਨਹੀਂ ਗਿਆ। ਮੈਂ ਕਿਹਾ ਫਟਾਫਟ ਚਲੋ ਗੰਦਲਾਂ ਲੈ ਜਾਂਦੇ ਹਾਂ ਤੇ ਬਣਾਉਣਾ ਥੋੜ੍ਹਾ ਹੀ ਆ ਤੇ ਬਣੂਗਾ ਸਵਾਦ ਹੈ ਨਾ, ਤੇ ਥੋੜ੍ਹੀ ਚੀਜ਼ ਵਧੀਆ ਬਣਦੀ ਹੈ ਨਾ। ਤੇ ਮੈਂ ਫਿਰ ਰਾਤ ਦਸ ਗਿਆਰਾਂ ਵਜੇ ਤੱਕ ਇਹਨੂੰ ਮਤਲਬ ਛਿੱਲਦੀ ਰਹੀ ਔਰ ਪੱਤਾ ਪੁੱਤਾ ਲਾਉਂਦੀ ਰਹੀ, ਇਹਨੂੰ ਸਵਾਰ ਕੇ ਰੱਖ ਲਿਆ। ਚਲੋ ਮੈਂ ਕਿਹਾ ਸਵੇਰੇ ਉੱਠਦਿਆਂ ਸਾਰ ਹੀ ਤੇ ਇਹਨੂੰ ਬਣਾ ਲੈਣਾ ਤੇ ਜਲਦੀ ਬਣ ਜੂਗਾ ਨਾ। ਤੇ ਦੇਖੋ ਕਿੰਨੇ ਦਿਨ ਹੋ ਗਏ ਸੀ ਸਾਨੂੰ ਸਾਗ ਬਣਾਇਆ ਨੂੰ ਤੇ ਤੁਹਾਨੂੰ ਪਤਾ ਵੀ ਸਾਗ ਹੁਣ ਹੌਲੀ ਹੌਲੀ ਵਧੀਆ ਲੱਗਦਾ ਹੈ ਨਾ, ਸਿਆਲ ਜਿੱਦਾਂ ਆਈ ਜਾਂਦਾ ਤਾਂ ਠੀਕ ਲੱਗਦਾ ਆ। ਤੇ ਇਸ ਕਰਕੇ ਫਿਰ ਅੱਜ ਮੈਂ ਬਣਾਉਂਗੀ ਸਾਗ। ਤੇ ਅੱਜ ਹੋ ਗਈ ਤੀਹ ਤਰੀਕ ਤੇ ਅੱਜ ਹੈਗਾ ਪੰਜਾਬ ਬੰਦ, ਸਾਰਿਆਂ ਨੂੰ ਪਤਾ ਹੀ ਹੈ ਜੀ ਹੈ ਨਾ। ਤੇ ਬਹੁਤ ਮਾੜੀ ਗੱਲ ਹੈ, ਕੰਮਕਾਰ ਠੱਪ ਜਿਹੜੇ ਹੋ ਜਾਣੇ ਆ। ਤੇ ਚਲੋ ਖੈਰ, ਟਾਈਮ ਟਾਈਮ ਦੀ ਗੱਲ ਆ। ਤੇ ਹੁਣ ਚੁੱਲ੍ਹਾ ਲਿਆ ਕੇ ਉੱਧਰੋਂ ਤੇ ਫਿਰ ਅੱਗ ਬਾਲਦੇ ਆ ਤੇ ਇਹਨੂੰ ਹੁਣ ਸਾਗ ਨੂੰ ਧੋ ਕੇ ਤੇ ਕੱਟ ਕੇ, ਕੱਟ ਸਵਾਰ ਕੇ ਇਹਨੂੰ ਨਾ, ਚਲੋ ਛਿੱਲਿਆ ਸਵਾਰਿਆ ਤਾਂ ਹੈਗਾ, ਸਿਰਫ ਧੋਣਾ ਹੀ ਆ ਇਹਨੂੰ, ਦੋ ਤਿੰਨ ਪਾਣੀ ਧੋ ਕੇ ਜਿਹੜਾ ਰੇਤਾ ਮਿੱਟੀ ਜੋ ਨਾ ਸੋਖ ਹੋਊਗਾ ਵਿੱਚ ਇਹਦੇ ਤਾਂ ਉਹ ਸਾਫ਼ ਹੋ ਜਾਊਗਾ। ਤੇ ਫਿਰ ਨਾਲੇ ਅੱਗ ਸੇਕਦੇ ਹਾਂ ਤੇ ਨਾਲੇ ਬਣਾਉਂਦੇ ਹਾਂ ਸਾਗ ਹੈ ਨਾ। ਦੇਖੋ ਜੀ, ਗੰਦਲਾਂ ਸਾਗ ਹੁੰਦਾ ਤਾਂ ਮਿੰਟੋ ਮਿੰਟ ਹੀ ਹੋ ਜਾਂਦਾ, ਗੱਲ ਤਾਂ ਪੱਤੇ ਦੀ ਹੁੰਦੀ ਵੀ ਪੱਤੇ ਨੂੰ ਟਾਈਮ ਲੱਗਦਾ ਹੁੰਦਾ। ਗੰਦਲਾਂ ਚਿਰ ਬਾਅਦ ਹੋ ਜਾਂਦਾ। ਆਹ ਦੇਖੋ ਮੇਥੀ, ਆਹ ਦੇਖੋ ਮੇਥੀ ਤੇ ਇਹ ਮੇਥੀ ਹੈ, ਮੇਥੀ ਨਹੀਂ ਮੈਂ ਸਾਗ ਦੀ ਪਾਉਣੀ ਵੈਸੇ, ਮੇਥੇ ਮੇਥੀ ਬਹੁਤ ਸੋਹਣੇ ਲੱਗਦੇ ਸਾਗ ਵਿੱਚ, ਸੋਹਣੀ ਸਮੈਲ ਆਉਂਦੀ, ਮੈਂ ਤਾਂ ਖਾ ਲੈਂਦੀ ਪਰ ਹਾਂ ਬੱਚੇ ਨਹੀਂ ਖਾਂਦੇ ਹੈਗੇ ਨਾ ਮੇਥੀ ਵਾਲਾ ਸਾਗ ਹੈ ਨਾ, ਤੇ ਉਹਨਾਂ ਨੂੰ ਇਕੱਲਾ ਸਾਗ ਵਧੀਆ ਲੱਗਦਾ ਹੈ ਨਾ। ਤੇ ਆਹ ਦੇਖੋ ਮੂਲੀਆਂ, ਤੇ ਸਾਗ ਨਾਲ ਮੂਲੀਆਂ ਵੀ ਸੋਹਣੀਆਂ ਲੱਗਦੀਆਂ ਨਾ, ਤੇ ਮੈਂ ਤਾਂ ਖਾਂਦੀ ਹੁੰਦੀ ਮੂਲੀਆਂ ਨਾ ਵੀ, ਉੱਦਾਂ ਵੈਸੇ ਵੀ ਵਧੀਆ ਹੁੰਦੀਆਂ ਨਾ, ਸੈਲਡ ਦੇ ਤੌਰ 'ਤੇ ਬਣ ਜਾਂਦੀਆਂ ਤੇ ਇੱਦਾਂ ਆ। ਤੇ ਸਾਗ ਤਾਂ ਵੈਸੇ ਸਾਰਿਆਂ ਨੂੰ ਵਧੀਆ ਲੱਗੂਗਾ ਨਾ, ਤੇ ਵਧੀਆ ਲੱਗਦਾ ਵੀ ਹੈਗਾ ਆ ਤੇ ਝਟਪਟ ਬਣਨ ਵਾਲਾ ਆ। ਤੇ ਜਿੱਦਾਂ ਕਹ ਲਓ ਜਿਹੜੀ ਗੰਦਲਾਂ ਹੁੰਦੀਆਂ ਉਹਦੇ ਵਿੱਚ ਤੇਲ ਹੁੰਦਾ ਆ, ਤੇ ਜਿਹੜਾ ਤੇਲ ਹੁੰਦਾ ਆਪਣੇ ਲਈ ਵਧੀਆ ਹੁੰਦਾ ਆ। ਤੇ ਦੇਖੋ ਜੀ, ਹੁਣ ਬਾਕੀ ਸਾਰੇ ਕੰਮ ਕਾਰ ਬਾਅਦ ਚੋਂ, ਤੇ ਚਲੋ ਚੱਲਦੇ ਹਾਂ ਹੁਣ, ਤਿਆਰੀ ਕਰਦੇ ਹਾਂ। ਤੇ ਹੌਲੀ ਹੌਲੀ ਦੇਖੋ ਠੰਡ ਜਿਹੜੀ ਹੁੰਦੀ ਨਾ, ਇਹਦੇ ਵਿੱਚ ਅੱਗ ਬਾਲਣੀ ਬਹੁਤ ਔਖੀ ਹੋ ਜਾਂਦੀ ਆ। ਜਦੋਂ ਗਰਮੀ ਹੁੰਦੀ ਆ ਤਾਂ ਫਟਾਫਟ ਅੱਗ ਬਲ ਜਾਂਦੀ ਆ। ਚਲੋ ਖੈਰ, ਬਾਲਣੀ ਤਾਂ ਹੈਗੀ ਆ ਹੁਣ ਨਾ। ਤੇ ਘੁੱਟ ਚਾਹ ਪੀ ਕੇ ਤਾਂ ਫਿਰ ਤਿਆਰੀ ਕਰਦੇ ਹਾਂ ਜੀ।
ਤੇ ਦੇਖੋ ਕਿੰਨਾ ਸੋਹਣਾ ਵਧੀਆ ਗੰਦਲਾਂ ਵਾਲਾ ਸਾਗ, ਤੇ ਛਿੱਲ ਛਿੱਲ ਕੇ ਸੋਹਣਾ ਬਣਦਾ ਆ, ਇੱਕਦਮ ਓਕੇ ਬਣਦਾ ਆ। ਹਾਂਜੀ, ਤੇ ਦੇਖੋ ਇਹ ਸਾਗ ਦੀ ਮੈਂ ਕਟਿੰਗ ਕਰ ਲਈ, ਧੋ ਲਿਆ ਇਹਨੂੰ ਤੇ ਧੋ ਕੇ ਪਾ ਲਿਆ ਬਾਲਟੀ 'ਚ। ਤੇ ਸਾਗ ਦਾ ਮੇਰਾ ਕੰਮ ਫਿਨਿਸ਼ ਹੋ ਗਿਆ। ਦੇਖੋ ਜੀ, ਗਿਆਰਾਂ ਦਾ ਹੋ ਗਿਆ ਟਾਈਮ ਸਾਡਾ, ਅੱਜ ਰੋਟੀ ਦਾ ਟਾਈਮ ਵੀ ਲੇਟ ਹੀ ਹੋ ਗਿਆ, ਕਿਉਂਕਿ ਸਵੇਰੇ ਸਵੇਰੇ ਪਿੰਨੀ ਖਾ ਲਈ ਤੇ ਫਿਰ ਭੁੱਖ ਲੱਗਦੀ ਨਹੀਂ ਜਲਦੀ। ਤੇ ਪਿੰਨੀ ਦਾ ਤੁਹਾਨੂੰ ਪਤਾ ਅਲਸੀ ਦੀ ਪਿੰਨੀ ਬਹੁਤ ਅਸਰ ਹੁੰਦਾ ਉਹਦਾ। ਤੇ ਉਸ ਤੋਂ ਬਾਅਦ ਫਿਰ ਮੈਂ ਸਾਗ ਕੱਟਣ ਤੋਂ ਬਾਅਦ ਫਿਰ ਮੈਂ ਹੁਣ ਪਕਾਉਣ ਲੱਗੀ ਹਾਂ ਮੂਲੀਆਂ ਵਾਲੇ ਪਰੌਂਠੇ। ਤੇ ਦੇਖੋ ਜੀ, ਆਹ ਮੂਲੀਆਂ ਪਚਰੀਆਂ ਹੋਈਆਂ, ਤੇ ਮੂਲੀਆਂ ਪਰੌਂਠੇ ਖਾ ਕੇ, ਰੋਟੀ ਪਾਣੀ ਖਾ ਕੇ ਤੇ ਫਿਰ ਹੋਣਾ ਮੈਂ ਸਾਗ ਵੱਲ। ਤੇ ਜੇ ਪਹਿਲਾਂ ਸਾਗ ਵੱਲ ਹੋ ਜਾਂਦੀ ਤਾਂ ਫਿਰ ਮੇਰੀ ਰੋਟੀ ਰਹਿ ਜਾਣੀ ਸੀ, ਫਿਰ ਕਰੀ ਦਾ ਕੰਮ ਰਹਿ ਜਾਂਦਾ। ਰੋਟੀ ਖਾ ਜਾਵੇ ਤੇ ਖਾ ਜਾਵੇ ਤੇ ਵਧੀਆ ਗੱਲ ਹੈ ਨਾ। ਤੇ ਬੱਚੇ ਵੀ ਰੋਟੀ ਮੰਗਣ ਡੇ, ਜਦੋਂ ਮੈਂ ਕਿਹਾ ਮੰਗਣਗੇ ਫਿਰ ਰੋਟੀ ਇਹਨਾਂ ਨੂੰ ਦੇਣੀ ਆ। ਤਵਾ ਹੋ ਗਿਆ ਮੇਰਾ ਗਰਮ, ਤਾਂ ਹੁਣ ਫਟਾਫਟ ਪਰੌਂਠੇ ਦਹੀਂ ਨਾਲ ਖਾ ਕੇ ਨਾ, ਤੇ ਹੁਣ ਤਾਂ ਚਲੋ ਡੰਗ ਸਰ ਜਾਣਾ ਆਪਣਾ ਪਰੌਂਠਿਆਂ ਦੇ ਨਾਲ। ਦੂਏ ਟਾਈਮ ਖਾਵਾਂਗੇ ਫਿਰ ਸਾਗ ਤਾਜ਼ਾ ਤਾਜ਼ਾ, ਹੈ ਨਾ। ਅਸੀਂ ਤਾਂ ਤੜਕਾ ਸਾਗ ਇੱਦਾਂ ਹੀ ਖਾ ਲਈਦਾ ਵਿੱਚ ਘੀ ਪਾ ਕੇ, ਹੈ ਨਾ, ਤੇ ਤੜਕਾ ਨਹੀਂ ਲੱਗਦਾ, ਦੂਏ ਟਾਈਮ ਤੜਕਾ ਲੱਗਦਾ ਤਾਂ ਫਿਰ ਸੋਹਣਾ ਲੱਗਦਾ ਆ, ਤਾਜ਼ਾ ਤਾਜ਼ਾ ਉੱਦਾਂ ਹੀ ਬਹੁਤ ਵਧੀਆ ਲੱਗਦਾ ਆ। ਤਾਂ ਚੁੱਲ੍ਹੇ 'ਤੇ ਮੈਂ ਹੁਣ ਬਣਾਉਂਗੀ ਸਾਗ। ਦੇਖੋ ਉਹ ਸਾਰਾ ਸਮਾਨ ਰੱਖਿਆ ਲਿਆ ਕੇ ਮੈਂ, ਤੇ ਚੁੱਲ੍ਹਾ ਵੀ, ਬਾਲਣ ਵੀ, ਸਾਰਾ ਕੁਛ ਹੈ ਨਾ, ਕਿ ਉਹ ਚੱਕਵਾਂ ਚੁੱਲ੍ਹਾ ਜਿੱਥੇ ਮਰਜ਼ੀ ਲੈ ਜਾਓ, ਉਹਨੂੰ ਕੋਈ ਫਰਕ ਨਹੀਂ ਹੈਗਾ ਜਾਂ ਕਿੱਦਾਂ ਨਹੀਂ ਹੈਗਾ ਨਾ। ਚਲੋ ਜੀ, ਮੈਂ ਹੁਣ ਲੱਗੀ, ਮੈਨੂੰ ਭੁੱਖ ਬਹੁਤ ਜ਼ਿਆਦਾ, ਤੇ ਮੈਂ ਹੁਣ ਪਰੌਂਠੇ ਪਕਾ ਲਵਾਂ ਤੇ ਬੱਚਿਆਂ ਨੂੰ ਖਿਲਾ ਲਵਾਂ। ਤੇ ਤਵਾ ਹੋ ਗਿਆ ਮੇਰਾ ਗਰਮ, ਤੇ ਆ ਮੈਂ ਪਰੌਂਠਾ ਵੀ ਵੇਲਿਆ ਹੋਇਆ। ਤੇ ਚਲੋ ਜੀ, ਹੁਣ ਖਾ ਪਕਾ ਲਈਏ ਤੇ ਫਿਰ ਸਾਗ ਵੱਲ ਹੁੰਦੇ ਹਾਂ। ਹਾਂਜੀ, ਅੱਗ ਬਲਦੀ ਪਈ ਆ, ਤਾਂ ਅੱਗ ਬਹੁਤ ਮੁਸ਼ਕਲ ਬਲਦੀ ਆ ਅੱਜ ਕੱਲ੍ਹ ਠੰਡ ਵਿੱਚ, ਹੈ ਨਾ। ਤੇ ਪਾਣੀ ਹੁਣ ਉਬਲਦਾ ਪਿਆ ਤਾਂ ਉਬਾਲੇ ਮਾਰਦਾ। ਹੁਣ ਸਾਗ ਪਾਈਏ ਇਹ 'ਚ, ਤਾਂ ਬਾਲਟੀ 'ਚ ਸਾਗ। ਤੇ ਪਹਿਲਾਂ ਆਪਾਂ ਨਜ਼ਰ ਡਾਮ ਲਈਏ, ਨਜ਼ਰ ਜਲੇ ਸਾਗ ਗਲੇ, ਹੈ ਨਾ। ਵੀ ਆਪਣੀ ਸਾਗ ਨੂੰ ਡਾਮ ਕੇ ਤਾਂ ਫਿਰ ਸਾਗ ਪਾਈਏ। ਤੇ ਜਦੋਂ ਸਾਗ ਮਤਲਬ ਪਾਣੀ ਰਿੱਝਦਾ ਹੁੰਦਾ ਤਾਂ ਫਿਰ ਨਾ ਛੇਤੀ ਰਿੱਝੇ ਪੈ ਜਾਂਦਾ ਸਾਗ ਤੇ ਜਲਦੀ ਬਣ ਜਾਂਦਾ। ਤੇ ਦੇਖੋ ਆਲੇ ਦੁਆਲੇ ਨੂੰ ਤੇਲ ਲਾ ਕੇ ਤੇ ਫਿਰ ਲਿਫਾਫਾ ਚਾੜ੍ਹ ਲਿਆ ਵੀ ਕਾਲਾ ਨਾ ਹੋਵੇ ਤੇ ਮਾਂਜਣ ਸੌਖਾ ਹੋ ਜਾਵੇ ਨਾ। ਤੇ ਹੁਣ ਅੱਗ ਬਲਦੀ ਪਈ ਹੈ ਫਟਾਫਟ। ਰੋਟੀ ਪਾਣੀ ਦਾ ਕੰਮ ਨਿਬੜ ਗਿਆ, ਰੋਟੀ ਪਾਣੀ ਖਾ ਲਿਆ ਸੀ। ਤੇ ਹੁਣ ਨਾਲੇ ਅੱਗ ਸੇਕਣੀ ਆ, ਨਾਲੇ ਬਣਾਉਣਾ ਸਾਗ। ਤੇ ਉਹ ਦੇਖੋ ਸਵੀਟੀ ਕਿੱਥੇ ਬੈਠੀ ਹੈ ਪਿਆਰੀ।
ਪਤੰਗਾਂ ਦਾ ਪੂਰਾ ਜ਼ੋਰ ਆ ਹੁਣ ਤਾਂ, ਜਾਂ ਰੌਲੀ ਪੈਂਦੀ ਆ। ਤੇ ਨਾਲ ਹੀ ਤੇ ਮੈਂ ਇਹਦੇ ਵਿੱਚ ਪਾ ਦੇਣਾ ਲੂਣ, ਤੇ ਲੂਣ ਦੇ ਨਾਲ ਹੀ ਜਲਦੀ ਗਲ ਜਾਂਦਾ, ਵਧੀਆ ਹੋ ਜਾਂਦਾ। ਤੇ ਬਾਲਟੀ 'ਚ ਪਾ ਲਈਏ। ਥੋੜ੍ਹਾ ਸਾਗ ਜਲਦੀ ਮੁੱਕ ਜਾਂਦਾ, ਵਧੀਆ ਲੱਗਦਾ, ਨਾਲੇ ਸਵਾਦ ਬਣਦਾ। ਲਓ ਜੀ, ਹੁਣ ਮੈਂ ਪਾ ਦਿੱਤਾ ਪਤੀਲੇ 'ਚ। ਤੇ ਰਾਤ ਅਸੀਂ ਲਾਈਵ ਹੋਏ ਸੀ ਤਾਂ ਕੁਲਵਿੰਦਰ ਕੌਰ ਮੇਰੇ ਖਿਆਲ ਜਲੰਧਰ ਤੋਂ ਸੀਗੇ ਭੈਣ ਜੀ ਉਹ, ਤੇ ਸਾਗ ਦੀ <laughs> ਗੱਲ ਕਰਦੇ ਸੀਗੇ। ਤੇ ਅੱਜ ਮੈਂ ਸਾਗ ਬਣਾਇਆ ਤਾਂ ਕੁਲਵਿੰਦਰ ਕੌਰ ਭੈਣ ਜੀ ਆ ਕੇ ਖਾ ਲਓ ਹੈ ਨਾ ਸਾਗ ਸਾਡਾ। ਤੇ ਵਧੀਆ ਬਹੁਤ ਸੋਹਣੇ ਕਮੈਂਟ ਕਰਦੇ ਆ, ਬਹੁਤ ਵਧੀਆ ਗੱਲਾਂ ਕਰਦੇ ਆ, ਤੇ ਠੀਕ ਲੱਗਦਾ ਦੇਖਣ ਨੂੰ ਵੀ, ਸੁਣਨ ਨੂੰ ਵੀ ਹੈ ਨਾ, ਭੈਣਾਂ ਭਰਾਵਾਂ ਵਾਂਗੂ। ਤੇ ਬਹੁਤ ਦੂਰ ਦੂਰੋਂ ਸਾਡੇ ਤੋਂ ਮਤਲਬ ਲਾਈਵ ਹੋਏ ਸੀਗੇ ਸਾਰੇ ਜਣੇ, ਤੇ ਡੇਲੀ ਲਾਈਵ ਹੋਈਦਾ। ਤੇ ਆ ਘੋਟੂ, ਤੇ ਘੋਟੂ ਵਿੱਚ ਫਿਰੀ ਜਾਣਾ ਤਾਂ ਅੱਗ ਬਲੀ ਜਾਣੀ, ਫਟਾਫਟ ਬਣ ਜਾਣਾ ਇਹ। ਤੇ ਲੂਣ ਪਾ ਲਈਏ ਇਹਦੇ, ਲੂਣ ਪਾ ਕੇ ਤੇ ਫਿਰ ਜਲਦੀ ਗਲ ਜੂਗਾ। ਦੇਖੋ ਜਿੱਦਣ ਹੈ ਨਾ ਸਾਗ ਬਣਾਉਣਾ ਹੋਵੇ ਉੱਦਣ ਘਰ ਵਿੱਚ ਮਤਲਬ ਭੱਜ ਦੌੜ ਬੜੀ ਹੁੰਦੀ ਆ, ਖਲਾਰਾ ਵੀ ਉਨੇ ਹੁੰਦਾ ਨਾ। ਫਿਰ ਮਿਰਚ ਮੈਂ ਅੱਟ ਕੇ ਪਾਉਣੀ ਆ। ਆਹ ਦੇਖੋ ਲੂਣ, ਲੂਣ ਪਾ ਦੇਣਾ ਵਿੱਚ ਇਹਦੇ। ਗੰਦਲਾਂ ਐਵੇਂ ਹੋ ਜਾਣੀ ਹੈ। ਸਾਗ ਲੱਕੜਾਂ ਨਾਲ ਬਣਦਾ ਆ, ਤੇ ਜੇ ਪਾਥੀਆਂ ਨਾਲ ਬਾਲ ਬਣਾਓ ਤਾਂ ਫਿਰ ਪਾਥੀਆਂ ਨਾਲ ਚੁੱਲ੍ਹਾ ਭਰ ਜਾਂਦਾ, ਤੇ ਫਿਰ ਨਹੀਂ ਸਹੀ ਹੈਗਾ ਲੱਕੜਾਂ ਨਾਲ। ਤੇ ਛਾਪੇ ਵੀ ਰੱਖੇ ਆ ਲਿਆ ਕੇ ਖੂਹ ਤੋਂ, ਤੇ ਨਾਲੇ ਲੱਕੜਾਂ ਲੁੱਕੜਾਂ ਵਾਧੂ ਸਿਆਲ ਲਈ ਨਾ। ਪਿਛਲੇ ਸਾਲ ਬਹੁਤ ਅੱਗ ਸੇਕੀ, ਇੱਦਾਂ ਇੱਥੇ ਬੈਠੇ ਹੋਣਾ, ਡੈਡੀ ਹੁਣੀ ਬੈਠੇ ਹੋਣਾ। ਦੇਖੋ ਜੀ, ਨਵਾਂ ਸਾਲ ਕਿਸੇ ਕਿਸੇ ਨੂੰ ਸਹੀ ਆਉਂਦਾ, ਨਹੀਂ ਤਾਂ ਇੱਦਾਂ ਹੀ ਆ ਨਾ। ਤੇ ਕਿਸੇ ਨੂੰ ਕੋਈ ਪ੍ਰੋਬਲਮ, ਕਿਸੇ ਨੂੰ ਕੋਈ ਪਰੇਸ਼ਾਨੀ ਹੁੰਦੀ ਆ। ਤੇ ਬਸ ਮੁਲਕ ਮਾਈ ਦਾ ਵਸਦਾ ਹੈ, ਕੋਈ ਰੋਂਦਾ ਕੋਈ ਹੱਸਦਾ, ਉਹ ਹਿਸਾਬ ਆ, ਕੋਈ ਹੱਸਦਾ ਕੋਈ ਰੋਂਦਾ ਨਵੇਂ ਸਾਲ ਨੂੰ ਹੈ ਨਾ। ਤੇ ਅੱਗ ਦੇਖੋ ਜੀ ਕਿੱਦਾਂ ਬਣ ਰਹੀ ਆ। ਤੇ ਹੁਣ ਇਸ ਅੱਗ ਦੇ ਨਾਲ ਰੇਝੇ ਪੈਣਾ ਫਟਾਫਟ, ਤਾਂ ਅੱਗ ਵੀ ਮੁਸ਼ਕਲ ਹੀ ਬਲਦੀ ਆ ਜਦੋਂ ਆਪਾਂ ਸ਼ੁਰੂ ਕਰਦੇ ਹਾਂ। ਜਦੋਂ ਬਲਣ ਲੱਗਦੀ ਆ ਫਿਰ ਮਿੰਟੋ ਮਿੰਟ ਬਲ ਜਾਂਦੀ ਆ। ਤੇ ਚਲੋ ਜੀ ਹੁਣ ਅੱਗ ਬਾਲ ਲਈਏ ਤੇ ਸੁਕਾ ਲਈਏ ਨਾਲ, ਇਹ ਸੌਰੀ ਸੇਕ ਲਈਏ।
ਹਾਂਜੀ, ਸਾਗ ਹੁਣ ਅੱਧਾ ਕੁ ਮੇਰਾ ਬਣ ਗਿਆ ਤੇ ਦੇਖੋ ਅੱਗ ਬਲ ਡਈ ਹੈ, ਜੋਤ ਮੇਰਾ ਬਣ ਡਿਆ, ਪ੍ਰੈਕਟੀਕਲ ਕਰਨ ਡਿਆ। ਤੇ ਕੰਮ ਕਰਨਾ ਸਾਨੂੰ ਬਹੁਤ ਔਖਾ ਲੱਗਦਾ ਛੁੱਟੀਆਂ ਵਿੱਚ ਨਾ, ਵੀ ਸਾਨੂੰ ਪਤੰਗ ਚੜਾਉਣਾ ਹੋਵੇ, ਵਧੀਆ ਮਸਤੀ ਹੋਵੇ, ਖਾਣਾ ਪੀਣਾ ਹੋਵੇ, ਘੁੰਮਣਾ ਫਿਰਨਾ ਹੋਵੇ ਨਾ। ਲਓ ਜੀ, ਹੁਣ ਥੋੜ੍ਹਾ ਪਾਣੀ ਵਿੱਚ ਪੈਣਾ ਇਹਦੇ। ਪਾਣੀ ਮੰਗਦਾ ਪਿਆ, ਪਾਣੀ ਇਹਨੇ ਪੀ ਲਿਆ। ਤੇ ਦੇਖਿਓ, ਅੱਜ ਤੁਸੀਂ ਸਾਰੀਆਂ ਸੋਸ਼ਲ ਮੀਡੀਆ ਤੇ ਖਬਰਾਂ ਦੇਖੀਆਂ ਹੋਣਗੀਆਂ ਨਾ, ਅੱਜ ਪੰਜਾਬ ਬੰਦ ਆ। ਦੇਖੋ ਜੀ, ਬਹੁਤ ਮਾੜੀ ਗੱਲ ਆ ਹੈ ਨਾ। ਤੇ ਜ਼ਿਮੀਂਦਾਰ ਕਿੰਨੇ ਵਿਚਾਰੇ ਖੱਜਲ ਹੋ ਕੇ ਘਰੋਂ ਜਾਂਦੇ ਆ। ਤਾਂ ਹੈਗੇ ਅਸੀਂ ਵੀ ਜ਼ਿਮੀਂਦਾਰ ਜ਼ਿਮੀਂਦਾਰ ਆ, ਪਰਿਵਾਰ 'ਚ ਸਾਂਭਦਾ ਰੱਖਦੇ ਨਾ, ਤੇ ਬਹੁਤ ਮਾੜੀ ਗੱਲ ਆ। ਦੇਖੋ, ਜ਼ਿਮੀਂਦਾਰ ਪਹਿਲਾਂ ਫਸਲ ਬੀਜਦਾ, ਫਿਰ ਪਾਲਦਾ, ਤੇ ਬਹੁਤ ਮੁਸ਼ਕਿਲ ਹੋ ਜਾਂਦੀ ਆ। ਤੇ ਸਾਰਿਆਂ ਨੂੰ ਪਤਾ ਹੀ ਆ, ਸੋਸ਼ਲ ਮੀਡੀਆ ਸਾਰਾ ਕੁਛ, ਸਾਰੀ ਅਪਡੇਟ ਆਉਂਦੀ ਪਈ ਆ। ਸਵੇਰ ਤੋਂ ਖਬਰਾਂ ਚੱਲਣੀਆਂ ਸੱਤ ਵਜੇ ਤੋਂ। ਹੂੰ ਕਰ ਲਾ, ਕਰ ਲਾ। ਉਹ ਚਪਲਾਂ ਲੱਗ ਗਿਆ ਗੁਆਂਢੀ ਮੇਰਾ, ਕੈਂਚੀ ਚੱਪਲ। ਲਾਗੇ ਬਹਿ ਕੇ ਅੱਗ ਫਿਰ ਬਲਦੀ ਹੈ, ਉੱਦਾਂ ਜੇ ਉਰੇ ਪਰੇ ਹੋ ਜਾਵੇ ਫਿਰ ਅੱਗ ਬੁਝ ਜਾਂਦੀ ਹੈ, ਤੇ ਫਿਰ ਸਹੀ ਨਹੀਂ ਹੈਗਾ। ਅੱਗ ਬਾਲੋ ਤਾਂ ਸਾਗ ਬਣਾਓ ਤੇ ਸੋਹਣੀ ਲੱਗਦੀ ਆ ਅੱਗ ਸੇਕਣੀ ਨਾਲ ਨਾਲ ਹੈ ਨਾ, ਤੇ ਨਾਲ ਸਾਗ ਬਣੀ ਜਾਣ ਡਿਆ। ਦੇਖੋ ਜੀ, ਧੁੱਪ ਚੜ੍ਹੀ ਪਹਿਲਾਂ ਮਾੜੀ ਜੀ, ਤਾਂ ਹੁਣ ਫਿਰ ਉੱਦਾਂ ਹੀ ਮੂੰਹ ਹਨੇਰਾ ਜਿਹਾ ਹੋ ਗਿਆ। ਤੇ ਹੋਰ ਕਈ ਥਾਂ ਤਾਂ ਧੁੱਪ ਚੜ੍ਹੀ ਕੜਾਕਾ, ਪਰ ਇੱਥੇ ਧੁੱਪ ਨਹੀਂ ਹੈਗੀ ਚੜ੍ਹੀ। ਤੇ ਲੱਕੜਾਂ ਨਾਲ ਸਾਗ ਬਣਦਾ। ਬਸ ਜਦ ਇਹ 'ਚ ਪੈ ਗਿਆ ਸਮਝੋ ਬਣ ਗਿਆ।
ਹਾਂਜੀ, ਸਾਗ ਮੇਰਾ ਬਣ ਗਿਆ ਤੇ ਮੈਂ ਹੁਣ ਇਹ 'ਚ ਅਲਣ ਪਾ ਲਿਆ ਅਤੇ ਅਲਣ ਵੀ ਮੈਂ ਮੱਕੀ ਦੇ ਆਟੇ ਦਾ ਪਾਇਆ। ਜੇ ਕਣਕ ਦਾ ਆਟਾ ਪਾਓ ਤਾਂ ਫਿਰ ਡਲੀ ਵੱਜ ਜਾਂਦੀ ਅਤੇ ਫਿਰ ਉਹ ਨਹੀਂ ਸਹੀ ਹੁੰਦਾ ਹੈਗਾ, ਇਸ ਕਰਕੇ ਮੱਕੀ ਦਾ ਵਧੀਆ। ਅਤੇ ਹੁਣ ਥੋੜ੍ਹਾ ਜਿਹਾ ਮੈਂ ਸੇਕਾ ਲਵਾਉਣਾ ਆ। ਤਾਂ ਦੇਖੋ ਜੀ, ਅੱਜ ਸਾਗ ਬਣਾਉਂਦੇ ਨੂੰ ਹੋ ਗਿਆ ਮੈਨੂੰ ਹਨੇਰਾ ਹੀ, ਅਤੇ ਮੈਂ ਸੋਚਿਆ ਚਲੋ ਹੁਣ ਕਿਹੜਾ ਖਾਣਾ, ਜਦੋਂ ਖਾਣਾ ਆਪ ਹੀ ਹੌਲੀ ਹੌਲੀ ਬਣੀ ਜਾਊਗਾ। ਅਤੇ ਜਿੰਨਾ ਸਾਗ ਜਿੱਦਾਂ ਕਹਿ ਲਓ ਬਣੀ ਜਾਂਦਾ, ਉਨਾ ਹੀ ਸੋਹਣਾ ਟੇਸਟੀ ਹੋ ਜਾਂਦਾ ਆ। ਅਤੇ ਅੱਗ ਸੇਕਣ ਦੇ ਬਹਾਨੇ ਚਲੋ ਬੈਠੀ ਰਹੀ, ਅੱਗ ਸੇਕੀ ਜਾਂਦੀ। ਅੱਜ ਠੰਡ ਬੜੀ ਸੀਗੀ ਹੈ ਨਾ, ਅਤੇ ਫਿਰ ਅੱਗ ਸੇਕ ਮੂਹਰੇ ਅਤੇ ਉੱਠਣ ਨੂੰ ਜੀਅ ਨਹੀਂ ਕਰਦਾ ਹੈਗਾ ਵੀ ਚਲੋ ਸੇਕਣ ਦਾ ਬਹਾਨਾ ਮਿਲ ਜਾਂਦਾ, ਨਾਲੇ ਸਾਗ ਬਣ ਜਾਂਦਾ, ਨਾਲੇ ਅੱਗ ਸੇਕਣ ਦਾ ਬਹਾਨਾ ਮਿਲ ਜਾਂਦਾ ਆ, ਅਤੇ ਇੱਦਾਂ ਹੋ ਜਾਂਦੀ। ਤਾਂ ਹੁਣ ਬਸ ਸੇਕ ਲਵਾ ਕੇ ਅਤੇ ਫਿਰ ਮੈਂ ਇਹਨੂੰ ਲੈ ਜਾਣਾ ਅੰਦਰ। ਦੇਖੋ ਜੀ, ਪਿਛਲੇ ਸਾਲ ਬੜੀ ਅੱਗ ਸੇਕੀ ਬਹੁਤ ਜ਼ਿਆਦਾ, ਅਤੇ ਐਤਕੀ ਚਲੋ ਖੈਰ ਘੱਟ ਆ, ਲੇ ਠੰਡ ਲੇਟ ਹੀ ਹੋਈ ਆ ਅਤੇ ਅੱਗ ਵੈਸੇ ਸੋਹਣੀ ਲੱਗਦੀ ਹੈ। ਹੁਣ ਤਾਂ ਅੱਜ ਕੱਲ੍ਹ ਸ਼ਹਿਰਾਂ 'ਚ ਵੀ, ਪਿੰਡਾਂ ਸਾਰੇ ਅੱਗ ਬਾਲਦੇ, ਅੱਗ ਬਾਲਣੀ ਚਾਹੀਦੀ ਆ। ਇਹਦੇ ਨਾਲ ਥੋੜ੍ਹੀ ਘੱਟ ਠੰਡ ਦਾ ਥੋੜ੍ਹਾ ਸਕੂਨ ਜਿਹਾ ਮਿਲ ਜਾਂਦਾ ਆ। ਜਿਹੜੀ ਅੱਗੇ ਅੱਗ ਤਾਂ ਬਿਲਕੁਲ। ਦੇਖੋ ਜੀ, ਅੱਗ ਹੁਣ ਮੈਂ ਚੱਕ ਕੇ ਲੈਂਦਾ ਅੱਗ ਤੋਂ ਮਤਲਬ ਸਾਗ ਨੂੰ ਅਤੇ ਸੇਕ ਲਵਾ ਲਿਆ, ਤਾਂ ਆਟਾ ਹੁਣ ਪੱਕ ਚੁੱਕਾ, ਤਾਂ ਸਾਗ ਮੇਰਾ ਬਹੁਤ ਟੇਸਟੀ ਬਣ ਗਿਆ ਅਤੇ ਉਹ ਵਧੀਆ ਬਣ ਗਿਆ। ਸਿਰਫ ਗੰਦਲਾਂ ਸੀਗਾ, ਸਿਰਫ ਧਨੀਆ ਪਾਇਆ ਅਤੇ ਫਟਾਫਟ ਬਣ ਗਿਆ। ਥੋੜ੍ਹਾ ਸੇਕ ਲਵਾ ਲਿਆ ਇਹਨੂੰ। ਅਤੇ ਦੇਖੋ ਜੀ, ਹੁਣ ਮੈਂ ਭਾਂਡੇ ਵੀ ਪਹਿਲਾਂ ਆ ਕੇ ਪਹਿਲਾਂ ਸਾਫ਼ ਕੀਤੇ ਅਤੇ ਭਾਂਡੇ ਦਾ ਢੇਰ ਲੱਗਾ ਹੋਇਆ ਸੀਗਾ ਅਤੇ ਬਹੁਤ ਜ਼ਿਆਦਾ। ਅਤੇ ਇਹਦੇ ਕੰਮ ਕਾਰ ਵਿੱਚ ਬਸ ਤੁਹਾਨੂੰ ਪਤਾ ਜਦੋਂ ਸਾਗ ਬਣ ਬਣਦਾ ਹੋਵੇ ਨਾ, ਉੱਦਣ ਬਹੁਤ ਜ਼ਿਆਦਾ ਕੰਮ ਵੱਧ ਜਾਂਦੇ ਆ ਤਾਂ ਪਤਾ ਲੱਗਦਾ ਨਹੀਂ ਗਾ ਨਾ, ਅਤੇ ਆਪਣੀ ਇੰਨੀ ਭੱਜ ਦੌੜ ਲੱਗ ਜਾਂਦੀ ਆ। ਤਾਂ ਛਾਣਨੇ ਸਾਰੇ ਮੈंने ਧੋ ਕੇ ਰੱਖੇ ਆ ਫਿਰ, ਅਤੇ ਭਾਂਡੇ ਸਾਫ਼ ਹੋਣ ਤਾਂ ਫਿਰ ਰੋਟੀ ਖਾਧੀ ਜਾਂਦੀ ਆ। ਅਤੇ ਚਲੋ ਜੀ, ਵੀਡੀਓ ਦਾ ਅੱਜ ਇੱਥੇ ਕਰਦੇ ਹਾਂ ਐਂਡ, ਅਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਡੇ ਵਲੋਗ ਤੁਹਾਨੂੰ ਕਿੱਦਾਂ ਦੇ ਲੱਗਦੇ ਆ। ਅਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਓਕੇ ਬਾਏ ਜੀ, ਗੁੱਡ ਨਾਈਟ ਜੀ।